ਚੱਲ ਪੀ ਲੈਂਦਾ।
ਹੂੰ, ਚੱਲ ਪਈ।
ਹਾਂਜੀ ਵੀਰੇ, ਕੀ ਹਾਲ ਚਾਲ ਸਾਰੇ ਵੀਰ ਭਰਾਵਾਂ ਦਾ? ਵੀਰੇ, ਅੱਜ ਆਪਾਂ ਛੋਟੀ ਜਾਣਕਾਰੀ ਦਿੰਦੇ ਆ। ਜਿਵੇਂ ਆਪਣੇ ਆਹ ਫਾਰਮ ਦੇ ਵਿੱਚ ਮੈਨੂਅਲ ਡਰਿੰਕਰ ਲੱਗੇ ਹੁੰਦੇ ਆ, ਤੇ ਇਹਨਾਂ ਡਰਿੰਕਰਾਂ ਤੇ ਨਾ ਵੀਰੇ, ਇਹਨਾਂ ਡਰਿੰਕਰਾਂ ਦੇ ਇੱਥੇ ਜਾਨਵਰ ਬਹਿ ਕੇ ਬਿੱਠਾਂ ਬੁੱਠਾਂ ਵਿੱਚ ਕਰੀ ਜਾਂਦੇ ਰਹਿੰਦੇ ਆ ਤੇ ਪਾਣੀ ਗੰਦਾ ਕਰ ਦਿੰਦੇ ਆ। ਜੇ ਹੁਣ ਆਪਣਾ ਬਰਡ ਗੰਦਾ ਪਾਣੀ ਪੀਊਗਾ ਤਾਂ ਬਿਮਾਰ ਵੀ ਹੋਊਗਾ, ਹਨਾ? ਤੇ ਇਹਨਾਂ ਨੂੰ ਵੀਰੇ ਆਪਾਂ ਇੱਕ ਹੱਲ ਲੱਭਿਆ ਬਸ। ਜਿਵੇਂ ਕੋਈ ਇਸ ਤਰੀਕੇ ਢੱਕਣ ਹੁੰਦੇ ਆ, ਹਨਾ, ਇਹ ਢੱਕਣ ਆਪਾਂ ਉੱਤੇ ਧਰ ਦੇਣੇ, ਇਹਨਾਂ ਦੇ ਉੱਤੇ ਧਰਦੇ ਤੇ ਉੱਤੇ ਵੀ ਇਸ ਤਰੀਕੇ ਨਾਲ ਡਲਾ ਡੁਲਾ ਧਰਦੇ, ਇੱਟਾਂ ਡਲੇ ਧਰ ਕੇ, ਤੇ ਜਿਹਦੇ ਨਾਲ ਪਾਣੀ ਬਰਡ ਉੱਤੇ ਬੈਠੂਗਾ ਵੀ, ਜੇ ਬੈਠਾ ਪਰੇ ਡਿੱਗੂਗੀ, ਪਾਣੀ ਨਹੀਂ ਗੰਦਾ ਹੋਊਗਾ ਵੀਰੇ। ਜੇਕਰ ਪਾਣੀ ਜੇ ਬਰਡ ਗੰਦਾ ਪਾਣੀ ਪੀਊਗਾ ਤਾਂ ਬਿਮਾਰ ਹੋਊਗਾ। ਤੇ ਇੱਕ ਵੀਰੇ ਪਾਣੀ ਗੰਦਾ ਹੋ ਜੇ ਤਾਂ ਉਹਨੂੰ ਛੇਤੀ ਤੋਂ ਛੇਤੀ ਚੇਂਜ ਕਰਨਾ ਚਾਹੀਦਾ, ਕਿਉਂਕਿ ਜੇ ਪਾਣੀ ਖਰਾਬ ਪੀਊਗਾ ਤਾਂ ਬਰਡ ਬਿਮਾਰ ਹੋਊਗਾ, ਹਨਾ? ਤੇ ਇਸ ਤਰੀਕੇ ਨਾਲ ਆਪਾਂ ਢੱਕਣ ਰੱਖ ਕੇ ਉੱਤੇ ਤੇ ਆਪਾਂ ਇਹਨਾਂ ਨੂੰ ਬਰਡ ਨੂੰ ਗੰਦਾ ਪਾਣੀ ਹੋਣ ਤੋਂ ਬਚਾ ਸਕਦੇ ਹਾਂ। ਧੰਨਵਾਦ ਵੀਰੇ।